ਬਾਜਵਾ ਸਾਹਿਬ ਦੀ ਮੈਨੂੰ ਬਹੁਤ ਸਮਝ ਨਹੀਂ ਆ ਰਹੀ, ਜਾਂ ਤਾਂ ਉਹ ਬੁਖਲਾਹਟ ਦੇ ਵਿੱਚ ਨੇ ਜਾਂ ਉਹਨਾਂ ਨੂੰ ਇਹ ਲੱਗਦਾ ਵੀ ਉਹਨਾਂ ਦੀ ਵਾਰੀ ਸੀਐਮ ਦੀ ਕੁਰਸੀ ਤੱਕ ਨਹੀਂ ਆਉਣੀ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀਆਂ ਗੱਲਾਂ ਨੇ, ਉਹ ਦੇਖੋ ਉਹਨਾਂ ਦੀਆਂ ਗੱਲਾਂ ਆ, ਕਦੇ ਤਾਂ ਕਹਿ ਦਿੰਦੇ ਨੇ ਜੀ 32 ਐਮਐਲਏ ਆਮ ਆਦਮੀ ਪਾਰਟੀ ਦੇ ਮੇਰੇ ਸੰਪਰਕ 'ਚ ਹੈ। ਦੇਖੋ ਮੈਂ ਕਹਿੰਦਾ ਜੀ 32 ਮੰਨ ਲਈ 1% ਗੱਲ ਕਿ 32% ਨਾ 32 ਐਮਐਲਏ ਸਾਡੇ ਬਾਜਵਾ ਸਾਹਿਬ ਦੇ ਸੰਪਰਕ 'ਚ ਹੈ, ਤੇ ਬਾਜਵਾ ਸਾਹਿਬ ਕੋਲ ਹੈਗੇ ਜਿੰਨੇ ਹੋਰ ਚਾਹੀਦੇ ਹੁੰਦੇ। ਬਾਜਵਾ ਸਾਹਿਬ ਨਾ ਬਿਨਾਂ ਕਿਸੇ ਗੱਲਬਾਤ ਤੋਂ ਮਤਲਬ ਇਹ ਚਾਹੁੰਦੇ ਨੇ ਵੀ ਪਤਾ ਨਹੀਂ ਇਹਨਾਂ ਫੋਕੀਆਂ ਗੱਲਾਂ ਨਾਲ ਮੈਂ ਬਹੁਤ ਵੱਡਾ ਲੀਡਰ ਹੋ ਕੇ ਉੱਭਰੂੰਗਾ। ਦੇਖੋ 32 ਬੰਬ, 32 ਐਮਐਲਏ, ਅੱਜ ਦੇਸ਼ ਦੀ ਸੁਰੱਖਿਆ ਨੂੰ ਵੱਡਾ ਖਤਰਾ ਪੈਦਾ ਹੋ ਸਕਦਾ ਹੈ, ਪੰਜਾਬ ਦੀ ਸੁਰੱਖਿਆ ਨੂੰ ਖਾਸ ਕਰਕੇ। ਜਦੋਂ 32 ਬੰਬਾਂ ਦਾ ਪਤਾ ਹੈ ਬਾਜਵਾ ਸਾਹਿਬ ਨੂੰ, ਜੇ ਪਤਾ ਹੈ ਤਾਂ ਉੱਥੇ ਦੱਸ ਦੇਣ ਵੀ ਭਾਈ ਮੈਨੂੰ ਪਤਾ, ਆਹ ਨੌਲੇਜ ਹੈ, ਆਹ ਪਾਕਿਸਤਾਨ ਤੋਂ ਆਏ ਫਲਾਣੇ ਬੰਦਿਆਂ ਕੋਲ ਪਏ ਆ, ਉੱਥੇ ਉੱਥੇ ਚੱਲਣ ਦੀ ਸੰਭਾਵਨਾ ਹੈ। ਐਵੇਂ ਗੱਲਾਂ ਉਡਾਈ ਜਾਣੀਆਂ।
ਕਿਉਂ ਨਹੀਂ ਉਹ ਸੋਰਸ ਦੱਸੇ ਜਾ ਰਹੇ ਜਿਹੜਾ ਬਾਜਵਾ ਸਾਹਿਬ ਨੂੰ ਪਤਾ ਲੱਗਿਆ? ਕਿਵੇਂ ਉਹਨਾਂ ਨੂੰ ਜਿਹੜਾ ਸੱਚ ਸਾਰਾ ਪਤਾ ਲੱਗਿਆ, ਕਿਵੇਂ ਦੇਖਦੇ ਹੋ ਜੀ?
ਬਾਜਵਾ ਸਾਹਿਬ ਕੋਲੇ ਕੋਈ ਸੱਚ ਨਹੀਂ ਹੈ ਜੀ। ਬਾਜਵਾ ਸਾਹਿਬ ਐਵੇਂ ਟਾਈਮ ਟਪਾਈ ਕਰਦੇ ਆ। ਬਾਜਵਾ ਸਾਹਿਬ ਅਸਲ ਦੇ ਵਿੱਚ ਕਾਂਗਰਸ ਦੇ ਵਿੱਚ ਇਹ ਦੌੜ ਲੱਗੀ ਹੋਈ ਹੈ, ਅੱਗਾ ਦੌੜ ਪਿੱਛਾ ਚੌੜ ਹੈ ਇਹਨਾਂ ਦਾ। ਰੌਲਾ ਪਾ ਪਾ ਕੇ ਸਾਰਿਆਂ ਦੀ ਲੱਗੀ ਹੋਈ ਆ, ਉੱਤਰ ਕਾਟੋ ਮੈਂ ਚੜ੍ਹਾਂ, ਯਾਨੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਲੱਗੇ ਹੋਏ ਨੇ। ਰਾਜਾ ਵੜਿੰਗ ਦੀਆਂ ਲੱਤਾਂ ਬਾਜਵਾ ਸਾਹਿਬ ਖਿੱਚ ਰਹੇ ਨੇ, ਬਾਜਵਾ ਸਾਹਿਬ ਦੀਆਂ ਲੱਤਾਂ ਸੁਖਵਿੰਦਰ ਰੰਧਾਵਾ ਜੀ ਖਿੱਚ ਰਹੇ ਨੇ। ਇਸ ਤਰ੍ਹਾਂ ਸਾਰੇ ਹੀ ਆਪੋ ਆਪਣੇ ਲੱਗੇ ਹੋਏ ਨੇ। ਰਾਣਾ ਗੁਰਜੀਤ ਸਿੰਘ ਨੂੰ ਖੁੱਡੇ ਲਾਈਨ ਲਾਈ ਫਿਰਦੇ ਨੇ ਵੀ ਕਿਤੇ ਉਹੀ ਕੱਲ੍ਹ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਨਾ ਬਣ ਜਾਏ।
ਰਾਜਾ ਵੜਿੰਗ ਨੇ ਪਿਛਲੇ ਦਿਨ ਬਿਆਨ ਦਿੱਤਾ ਕਿ ਜਿਹੜਾ ਚਿੱਟੇ ਦਾ ਬਦਲ ਅਫੀਮ ਆ, ਪਰ ਨਸ਼ਾ ਨਸ਼ੇ ਦਾ ਬਦਲ ਨਹੀਂ ਹੋ ਸਕਦਾ, ਕਿਵੇਂ ਦੇਖਦੇ ਹੋ ਜੀ?
ਦੇਖੋ ਮੈਂ ਇਹਨੂੰ ਕੋਈ ਬਹੁਤੀ ਚੰਗੀ ਗੱਲ ਨਹੀਂ ਕਹੂੰਗਾ। ਚਿੱਟੇ ਦਾ ਬਦਲ ਅਫੀਮ ਨੂੰ ਦੱਸਣਾ ਉਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ, ਕਿਉਂਕਿ ਇਹ ਲੋਕ ਦੇਖੋ ਪਿੱਛੇ ਰਾਜਾ ਵੜਿੰਗ ਹੋਣੀ ਮੰਤਰੀ ਵੀ ਰਹੇ, ਇਹਨਾਂ ਦੀ ਸਰਕਾਰ ਦੇ ਵਿੱਚ ਚਿੱਟਾ ਪੂਰੀ ਤਰ੍ਹਾਂ ਪ੍ਰਫੁੱਲਤ ਹੋਇਆ। ਇਹਨਾਂ ਨੇ ਕੋਈ ਉਹਦੇ ਵਾਸਤੇ ਇੱਕ ਵੀ ਕਦਮ ਨਹੀਂ ਚੱਕਿਆ, ਨਾ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਅਤੇ ਨਾ ਬਾਅਦ ਵਾਲੇ ਇਹਨਾਂ ਦੇ ਮੁੱਖ ਮੰਤਰੀ ਬਣੇ ਸੀ 2-3 ਮਹੀਨੇ ਲਈ ਚੰਨੀ ਜੀ, ਉਹ ਕਿਸੇ ਨੇ ਵੀ ਕੋਈ ਚਿੱਟੇ ਦੇ ਖਿਲਾਫ ਜਾਂ ਕੋਈ ਐਸੀ ਕੋਈ ਕਾਰਵਾਈ ਨਹੀਂ ਕੀਤੀ। ਅਤੇ ਹੁਣ ਇਹਨਾਂ ਨੂੰ ਕੀ ਅਧਿਕਾਰ ਹੈ ਜੀ ਇਹ ਐਵੇਂ ਬੋਲੀ ਜਾਣ ਉਹਦੇ ਉੱਤੇ ਕਿ ਚਿੱਟੇ ਦਾ ਬਦਲ ਇਹ ਆ ਉਹ ਹੈ? ਕੋਈ ਬਦਲ ਨਹੀਂ ਹੈ, ਕੋਈ ਕੁਛ ਨਹੀਂ ਹੈ। ਜੋ ਪੰਜਾਬ ਸਰਕਾਰ ਕਰ ਰਹੀ ਹੈ ਚਿੱਟੇ ਦਾ ਬਦਲ ਉਹੀ ਹੈ। ਜਾਂ ਤਾਂ ਦੇਖੋ ਜਿਹੜੇ ਬੰਦੇ ਬਣ ਜਾਣਗੇ ਵਪਾਰੀ, ਜਿਹੜੇ ਚਿੱਟੇ ਦਾ ਵਪਾਰ ਕਰਦੇ ਨੇ, ਤਾਂ ਪੰਜਾਬ 'ਚ ਉਹਨਾਂ ਨੂੰ ਰਹਿਣ ਦਾ ਹੱਕ ਹੈ, ਅਦਰਵਾਈਜ਼ ਪੰਜਾਬ 'ਚ ਰਹਿਣਗੇ ਨਹੀਂ, ਪੰਜਾਬ ਦੇ ਵਿੱਚੋਂ ਛੱਡ ਕੇ ਚਲੇ ਜਾਣਗੇ, ਇੱਥੇ ਚਿੱਟੇ ਦਾ ਵਪਾਰ ਚੱਲਣ ਨਹੀਂ ਦਿਆਂਗੇ।
ਪੀਲੇ ਪੰਜੇ ਦੀ ਕਾਰਵਾਈ ਹੋ ਰਹੀ ਹੈ ਨਸ਼ੇ ਦੇ ਸੌਦਾਗਰਾਂ 'ਤੇ, ਪਰ ਉਹ ਲੋਕਾਂ ਦਾ ਕੁਝ ਹੋਰ ਇਹ ਕਹਿਣਾ ਕਿ ਜਿਹੜੇ ਕਿ ਨਜਾਇਜ਼ ਅਕਲੋਚਮੈਂਟਾਂ ਕੀਤੀਆਂ ਹੈ ਉਹਨਾਂ ਉੱਤੇ ਪੀਲਾ ਪੰਜਾ ਚੱਲਿਆ, ਨਸ਼ੇ ਦੇ ਕਾਰੋਬਾਰ 'ਤੇ ਨਹੀਂ ਚੱਲਿਆ ਜਾ ਰਿਹਾ, ਖਾਨਾ ਪੂਰਤੀ ਕੀਤੀ ਜਾ ਰਹੀ ਹੈ।
ਨਹੀਂ ਦੇਖੋ ਨਸ਼ਾ ਹੁਣ ਤੁਹਾਨੂੰ ਕਿਤੇ ਦਿਖਦਾ ਹੈ? ਚਿੱਟੇ ਵਾਲੇ ਜਿਹੜੇ ਸੀ ਥਾਂ ਥਾਂ ਤੁਰੇ ਫਿਰਦੇ ਸੀਗੇ, ਆਨਲਾਈਨ ਪੇਮੈਂਟਾਂ ਕਰਕੇ ਲੋਕਾਂ ਦੇ ਦਰਵਾਜ਼ੇ 'ਤੇ ਚਿੱਟੇ ਦੀ ਪੁੜੀ ਰੱਖ ਕੇ ਲੰਘ ਜਾਂਦੇ ਸੀ। ਤੁਹਾਨੂੰ ਹੁਣ ਕੋਈ ਬਦਲਾਅ ਨਜ਼ਰ ਨਹੀਂ ਆ ਰਿਹਾ? ਭੱਟ ਸਾਹਿਬ ਤੁਸੀਂ ਦੇਖ ਹੀ ਰਹੇ ਹੋਣੇ ਹੋ, ਜਾਂ ਜਿਹੜੀ ਸੰਗਤ ਸੁਣ ਰਹੀ ਹੈ ਮੈਨੂੰ ਇਸ ਵੇਲੇ, ਉਹਨਾਂ ਨੂੰ ਵੀ ਕੁਛ ਤਾਂ ਮਹਿਸੂਸ ਹੁੰਦਾ ਹੋਊਗਾ ਨਾ। ਦੇਖੋ ਜਿਹੜਾ ਕੋਈ ਵੀ ਸਮਾਜ ਦੇ ਵਿੱਚ ਮਾੜੇ ਅਨਸਰ ਨੇ, ਉਹਨਾਂ ਦੇ ਉੱਤੇ ਜਦੋਂ ਸਖਤ ਕਾਰਵਾਈ ਹੁੰਦੀ ਹੈ, ਉਦੋਂ ਜਾ ਕੇ ਉਹਦੀ ਇੱਕ ਦਹਿਸ਼ਤ ਪੈਂਦੀ ਹੈ ਅਤੇ ਉਸ ਦਹਿਸ਼ਤ ਦੇ ਨਾਲ ਜਿਹੜੇ ਲੋਕ ਹਰੇਕ ਲੱਲੀ ਛੱਲੀ ਫਿਰਦਾ ਚੱਕੀ ਵੀ ਹਾਂ, ਕੋਈ ਮੋਟਰਸਾਈਕਲ 'ਤੇ ਵੇਚ ਰਿਹਾ ਚਿੱਟਾ, ਕੋਈ ਕਾਸੇ 'ਤੇ ਵੇਚ ਰਿਹਾ, ਕੋਈ ਘਰਾਂ 'ਚ ਜਨਾਨੀਆਂ ਸ਼ਰੇਆਮ ਕਹਿ ਰਹੀਆਂ ਸੀ। ਹੁਣ ਦਿਖਾਓ, ਹੁਣ ਨਹੀਂ ਵੀਡੀਓ ਕਿਤੋਂ ਪੈਂਦੀ? ਹੁਣ ਕੋਈ ਵੀਡੀਓ 'ਤੇ ਕਿਸੇ 'ਤੇ ਆ ਕੇ ਨਹੀਂ ਕੋਈ ਲੇਡੀ ਨਹੀਂ ਕਹਿੰਦੀ ਕਿ ਮੈਂ ਵੇਚੂੰਗੀ, ਮੈਂ ਕਰੂੰਗੀ, ਕੋਈ ਨਹੀਂ ਐਸੀ ਗੱਲ ਹੈ। ਇਹ ਸਾਰਾ ਕੁਝ ਜਿਹੜਾ ਹੈ, ਇਹ ਸਾਰਾ ਪਿਛਲੀਆਂ ਸਰਕਾਰਾਂ ਨੇ, ਪਿਛਲੇ ਲੀਡਰਾਂ ਨੇ, ਜਿਹੜੇ ਹੁਣ ਵੱਡੇ ਵੱਡੇ ਦਾਅਵੇਦਾਰ ਬਣ ਰਹੇ ਨੇ, ਉਦੋਂ ਇਹਨਾਂ ਨੇ ਕੁਝ ਨਹੀਂ ਕੀਤਾ ਅਤੇ ਹੁਣ ਜਾ ਕੇ ਨਵੀਆਂ ਨਵੀਆਂ ਸਲਾਹਾਂ ਦਿੰਦੇ ਨੇ, ਉਹਨਾਂ ਦੀਆਂ ਸਲਾਹਾਂ ਉਹਨਾਂ ਨੂੰ ਮੁਬਾਰਕ।
ਸਿਮਰਨਜੀਤ ਸਿੰਘ ਮਾਨ ਵੱਲੋਂ ਤੁਸੀਂ ਦੇਖਿਆ ਹੋਣਾ ਕਿ ਅਟਾਰੀ ਬਾਰਡਰ ਜਿਹੜਾ ਕਿ ਕ੍ਰਾਸ ਕੀਤਾ, ਉਹਨਾਂ ਨੇ ਕਿਹਾ ਕਿ ਰਸਤਾ ਖੋਲ੍ਹਿਆ ਜਾਵੇ, ਵਪਾਰ ਖੋਲ੍ਹਿਆ ਜਾਵੇ। ਕਿਵੇਂ ਦੇਖਦੇ ਹੋ ਜੀ ਕਾਰਵਾਈ?
ਸਿਮਰਨਜੀਤ ਸਿੰਘ ਮਾਨ ਦੇਖੋ ਹੈ ਤਾਂ ਸਿਆਣੇ ਲੀਡਰ ਨੇ, ਵੈਸੇ ਉਹਨਾਂ ਨੂੰ ਤਾਂ ਹੁਣ ਆਰਾਮ ਹੀ ਕਰਨਾ ਚਾਹੀਦਾ, ਨਹੀਂ ਉਹਨਾਂ ਨੂੰ ਬਹੁਤੀ ਨੱਠ ਭੱਜ ਕਰਨੀ ਚਾਹੀਦੀ। ਐਵੇਂ ਇਸ ਉਮਰੇ ਕੋਈ ਧੱਕਾ ਲੱਗ ਗਿਆ, ਗਰਮੀ ਦੇ ਮੌਸਮ ਦੇ ਵਿੱਚ ਵਿਚਾਰੇ ਤੰਗ ਹੋ ਜਾਣਗੇ। ਮੈਂ ਤਾਂ ਇਹੀ ਕਰੂੰਗਾ ਕਿ ਸਰ ਸਿਮਰਨਜੀਤ ਸਿੰਘ ਮਾਨ ਹੋਣੀ ਦੇਖੋ ਪੰਥ ਵਾਸਤੇ ਕੰਮ ਕਰਨਾ ਚਾਹੁੰਦੇ ਨੇ ਅਤੇ ਫਿਰ ਉਹ SGPC ਤੱਕ ਮੁਨੱਸਰ ਰਹਿਣ, ਕਾਹਨੂੰ ਐਵੇਂ ਆਲੇ ਦੁਆਲੇ ਭੱਜੇ ਫਿਰਦੇ ਨੇ? ਨਾ ਉਹਨਾਂ ਨੇ ਕਦੇ ਕੋਈ ਬਣਨਾ, ਨਾ ਲੈਣਾ ਨਾ ਦੇਣਾ। ਉਹ ਤਾਂ ਐਵੇਂ ਲੋਕਾਂ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਭੜਕਾਹਟ ਪੈਦਾ ਕਰਕੇ ਖਾਲਿਸਤਾਨੀ ਲੀਡਰ ਬਣ ਕੇ, ਨਾ ਖਾਲਿਸਤਾਨ ਦੇਖੋ ਉਹਨਾਂ ਤੋਂ ਬਣਨਾ ਨਾ ਬਣਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਅਰਜਿੰਦਰ ਭੱਟ। ਪ੍ਰਤਾਪ ਸਿੰਘ ਬਾਜਵਾ ਵੱਲੋਂ ਗਰਨੇਡ ਤੇ ਦਿੱਤੇ ਬਿਆਨ ਨੂੰ ਲੈ ਕੇ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ, ਉਹ ਕਿਵੇਂ ਦੇਖਦੇ ਨੇ ਸਾਰੀ ਇਹ ਮੁੱਦੇ ਨੂੰ, ਕਿਵੇਂ ਦੇਖਦੇ ਨੇ?
ਧੰਨਵਾਦ ਹੈ ਭੱਟ ਸਾਹਿਬ ਤੁਹਾਡਾ ਕਿ ਤੁਸੀਂ ਅੱਜ ਆਏ ਹੋ ਮੇਰੇ ਦਫ਼ਤਰ। ਤੁਸੀਂ ਅੱਜ ਜਿਹੜੇ ਮੁੱਦੇ 'ਤੇ ਬਾਜਵਾ ਸਾਹਿਬ ਦਾ ਜਿਹੜਾ, ਬਾਜਵਾ ਸਾਹਿਬ ਦੀ ਮੈਨੂੰ ਬਹੁਤ ਸਮਝ ਨਹੀਂ ਆ ਰਹੀ, ਜਾਂ ਤਾਂ ਉਹ ਬੁਖਲਾਹਟ ਦੇ ਵਿੱਚ ਨੇ ਜਾਂ ਉਹਨਾਂ ਨੂੰ ਇਹ ਲੱਗਦਾ ਵੀ ਉਹਨਾਂ ਦੀ ਵਾਰੀ CM ਦੀ ਕੁਰਸੀ ਤੱਕ ਨਹੀਂ ਆਉਣੀ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀਆਂ ਗੱਲਾਂ ਨੇ, ਉਹ ਦੇਖੋ ਉਹਨਾਂ ਦੀਆਂ ਗੱਲਾਂ ਕਦੇ ਤਾਂ ਕਹਿ ਦਿੰਦੇ ਨੇ ਜੀ 32 MLA Aam Aadmi party ਦੇ ਮੇਰੇ ਸੰਪਰਕ 'ਚ ਹੈ। ਦੇਖੋ ਮੈਂ ਕਹਿੰਦਾ ਜੀ 32 ਮੰਨ ਲਈ 1% ਗੱਲ ਕਿ 32% ਨਾ 32 MLA ਸਾਡੇ ਬਾਜਵਾ ਸਾਹਿਬ ਦੇ ਸੰਪਰਕ 'ਚ ਹੈ, ਅਤੇ ਬਾਜਵਾ ਸਾਹਿਬ ਕੋਲ ਹੈਗੇ ਜਿੰਨੇ ਹੋਰ ਚਾਹੀਦੇ ਹੁੰਦੇ ਆ। ਘੱਟੋ ਘੱਟ ਵੀ ਉਹਨਾਂ ਨੂੰ 59 ਦੀ ਗਿਣਤੀ ਚਾਹੀਦੀ ਹੈ, 32 ਚੋਂ ਕਿੰਨੇ ਆਉਂਦੇ ਤਾਂ ਉਹਨਾਂ ਕੋਲ ਮੈਂਬਰ ਹੀ ਹੈ ਨਹੀਂ ਗੇ। ਅਤੇ ਉਹ ਮੈਨੂੰ ਨਹੀਂ ਸਮਝ ਆਉਂਦੀ ਉਹਨਾਂ ਨੇ ਇਹ ਗੱਲ ਕਿਉਂ ਕਹੀ, ਜੇ ਇਸ ਗੱਲ ਦੇ ਉੱਤੇ ਕੱਚੀ ਗੱਲ ਕੀਤੀ। ਫਿਰ ਉਹ ਹੁਣ ਬੰਬਾਂ ਵਾਲੀ ਗੱਲ, ਬਾਜਵਾ ਸਾਹਿਬ ਨਾ ਬਿਨਾਂ ਕਿਸੇ ਗੱਲਬਾਤ ਦਿਓ ਮਤਲਬ ਇਹ ਚਾਹੁੰਦੇ ਨੇ ਵੀ ਪਤਾ ਨਹੀਂ ਇਹਨਾਂ ਫੋਕੀਆਂ ਗੱਲਾਂ ਨਾਲ ਮੈਂ ਬਹੁਤ ਵੱਡਾ ਲੀਡਰ ਹੋ ਕੇ ਉੱਭਰੂੰਗਾ। ਦੇਖੋ 32 ਬੰਬ, 32 MLA, ਅੱਜ ਦੇਸ਼ ਦੀ ਸੁਰੱਖਿਆ ਨੂੰ ਵੱਡਾ ਖਤਰਾ ਪੈਦਾ ਹੋ ਸਕਦਾ ਹੈ, ਪੰਜਾਬ ਦੀ ਸੁਰੱਖਿਆ ਨੂੰ ਖਾਸ ਕਰਕੇ। ਜਦੋਂ 32 ਬੰਬਾਂ ਦਾ ਪਤਾ ਹੈ ਬਾਜਵਾ ਸਾਹਿਬ ਨੂੰ, ਜੇ ਪਤਾ ਹੈ ਤਾਂ ਉੱਥੇ ਦੱਸ ਦੇਣ ਵੀ ਭਾਈ ਮੈਨੂੰ ਪਤਾ, ਆਹ ਨੌਲੇਜ ਹੈ, ਆਹ ਪਾਕਿਸਤਾਨ ਤੋਂ ਆਏ ਫਲਾਣੇ ਬੰਦਿਆਂ ਕੋਲ ਪਏ ਆ, ਉੱਥੇ ਉੱਥੇ ਚੱਲਣ ਦੀ ਸੰਭਾਵਨਾ ਹੈ। ਐਵੇਂ ਗੱਲਾਂ ਉਡਾਈ ਜਾਣੀਆਂ।
ਕਿਉਂ ਨਹੀਂ ਉਹ ਸੋਰਸ ਦੱਸੇ ਜਾ ਰਹੇ ਜਿਹੜਾ ਬਾਜਵਾ ਸਾਹਿਬ ਨੂੰ ਪਤਾ ਲੱਗਿਆ? ਕਿਵੇਂ ਉਹਨਾਂ ਨੂੰ ਜਿਹੜਾ ਸੱਚ ਸਾਰਾ ਪਤਾ ਲੱਗਿਆ, ਕਿਵੇਂ ਦੇਖਦੇ ਹੋ ਜੀ?
ਬਾਜਵਾ ਸਾਹਿਬ ਕੋਲੇ ਕੋਈ ਸੱਚ ਨਹੀਂ ਹੈ ਜੀ। ਬਾਜਵਾ ਸਾਹਿਬ ਐਵੇਂ ਟਾਈਮ ਟਪਾਈ ਕਰਦੇ ਆ। ਬਾਜਵਾ ਸਾਹਿਬ ਅਸਲ ਦੇ ਵਿੱਚ ਕਾਂਗਰਸ ਦੇ ਵਿੱਚ ਇਹ ਦੌੜ ਲੱਗੀ ਹੋਈ ਹੈ, ਅੱਗਾ ਦੌੜ ਪਿੱਛਾ ਚੌੜ ਹੈ ਇਹਨਾਂ ਦਾ।
ਰੌਲਾ ਪਾ ਪਾ ਕੇ ਸਾਰਿਆਂ ਦੀ ਲੱਗੀ ਹੋਈ ਆ, ਉੱਤਰ ਕਾਟੋ ਮੈਂ ਚੜ੍ਹਾਂ, ਯਾਨੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਲੱਗੇ ਹੋਏ ਨੇ। ਰਾਜਾ ਵੜਿੰਗ ਦੀਆਂ ਲੱਤਾਂ ਬਾਜਵਾ ਸਾਹਿਬ ਖਿੱਚ ਰਹੇ ਨੇ, ਬਾਜਵਾ ਸਾਹਿਬ ਦੀਆਂ ਲੱਤਾਂ ਸੁਖਵਿੰਦਰ ਰੰਧਾਵਾ ਜੀ ਖਿੱਚ ਰਹੇ ਨੇ। ਇਸ ਤਰ੍ਹਾਂ ਸਾਰੇ ਹੀ ਆਪੋ ਆਪਣੇ ਲੱਗੇ ਹੋਏ ਨੇ। ਰਾਣਾ ਗੁਰਜੀਤ ਸਿੰਘ ਨੂੰ ਖੁੱਡੇ ਲਾਈਨ ਲਾਈ ਫਿਰਦੇ ਨੇ ਵੀ ਕਿਤੇ ਉਹੀ ਕੱਲ੍ਹ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਨਾ ਬਣ ਜੇ। ਇਹਨਾਂ ਨੂੰ ਲੋਕਾਂ ਦੀ ਸੋਚ ਨਹੀਂ ਹੈ ਭੱਟ ਸਾਹਿਬ, ਇਹ ਲੋਕਾਂ ਦੀ ਸੇਵਾ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਰੱਖਦੇ। ਇਹ ਤਾਂ ਬੁਖਲਾਹਟ ਦੇ ਵਿੱਚ ਨੇ ਕਿ ਆਮ ਆਦਮੀ ਪਾਰਟੀ ਨੇ ਐਤਕੀ ਵੱਡੇ ਵੱਡੇ ਬੋਹੜ ਜਿਹੜੇ ਸੀ ਉਹ ਜੜ੍ਹਾਂ ਤੋਂ ਪੱਟ ਕੇ ਮਾਰੇ, ਸੁਕਾ ਤੇ ਰੱਖ ਕੇ ਦੁਬਾਰਾ ਜੰਮਣ ਦੀ ਜਿਨ੍ਹਾਂ ਦੇ ਆਸ ਨਹੀਂ। ਤੇ ਗਾਂਹ ਨੂੰ ਵੀ ਆਮ ਆਦਮੀ ਪਾਰਟੀ ਨੇ ਇੰਨੇ ਵਧੀਆ ਕੰਮ ਕਰਤੇ ਪੰਜਾਬ ਦੇ ਵਿੱਚ, ਤੇ ਲੱਗਦੀ ਨਹੀਂ ਕੋਈ ਐਸੀ ਗੱਲ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਚੱਲੂਗੀ। ਇਹ ਤਾਂ ਸਿਰਫ ਆਪਣੇ ਆਪ ਨੂੰ ਬਚਾਉਣ ਲਈ ਤੇ ਆਪਣੀ ਪਾਰਟੀ ਪੂਰਟੀ ਨਾਲ ਇਹਨਾਂ ਨੂੰ ਕਿਸੇ ਨੂੰ ਕੋਈ ਲੈਣ ਦੇਣ ਨਹੀਂ ਹੈ। ਇਹ ਨਾ ਕਾਂਗਰਸ ਦੇ ਵਫਾਦਾਰ ਨੇ, ਨਾ ਕਾਂਗਰਸ ਦੇ ਲੀਡਰਾਂ ਦੇ ਵਫਾਦਾਰ ਨੇ। ਇਹ ਤਾਂ ਮੁੱਖ ਮੰਤਰੀ ਦੀ ਕੁਰਸੀ ਵੱਲ ਝਾਕਣਾ ਇਹਨਾਂ ਸਾਰਿਆਂ ਦੀ। ਤੇ ਉਹ ਜਿੱਥੇ ਜਿਵੇਂ ਕਹਿੰਦੇ ਵੀ ਡੱਡੂਆਂ ਦੀ ਪੰਸੇਰੀ ਹੋਵੇ ਨਾ, ਉਹ ਨਹੀਂ ਗੱਲ ਬਣਦੀ ਹੈ। ਉਹ ਆਪਣੇ ਆਪਣਾ ਰਾਗ ਅਲਾਪਦੇ ਨੇ। ਬਾਜਵਾ ਸਾਹਿਬ ਆਪਣੀ ਗੱਲ ਕਰਦੇ ਨੇ, ਦੂਜੇ ਲੀਡਰ ਆਪਣੀ ਗੱਲ ਕਰਦੇ ਨੇ। ਸੋ ਇਹ ਕੱਚੀਆਂ ਗੱਲਾਂ ਹੈ, ਸਿਆਣੇ ਲੀਡਰਾਂ ਨੂੰ ਸਿਆਣੀਆਂ ਗੱਲਾਂ ਕਰਨੀਆਂ ਚਾਹੀਦੀਆਂ।
ਰਾਜਾ ਵੜਿੰਗ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਨੇ ਪਿਛਲੇ ਦਿਨ ਬਿਆਨ ਦਿੱਤਾ ਕਿ ਜਿਹੜਾ ਚਿੱਟੇ ਦਾ ਬਦਲ ਅਫੀਮ ਆ, ਪਰ ਨਸ਼ਾ ਨਸ਼ੇ ਦਾ ਬਦਲ ਨਹੀਂ ਹੋ ਸਕਦਾ। ਕਿਵੇਂ ਦੇਖਦੇ ਹੋ ਜੀ?
ਦੇਖੋ, ਮੈਂ ਇਹਨੂੰ ਕੋਈ ਬਹੁਤੀ ਚੰਗੀ ਗੱਲ ਨਹੀਂ ਕਹੂੰਗਾ। ਚਿੱਟੇ ਦਾ ਬਦਲ ਅਫੀਮ ਨੂੰ ਦੱਸਣਾ ਉਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ, ਕਿਉਂਕਿ ਇਹ ਲੋਕ ਦੇਖੋ ਪਿੱਛੇ ਰਾਜਾ ਵੜਿੰਗ ਹੋਣੀ ਮੰਤਰੀ ਵੀ ਰਹੇ, ਇਹਨਾਂ ਦੀ ਸਰਕਾਰ ਦੇ ਵਿੱਚ ਚਿੱਟਾ ਪੂਰੀ ਤਰ੍ਹਾਂ ਪ੍ਰਫੁੱਲਤ ਹੋਇਆ। ਇਹਨਾਂ ਨੇ ਕੋਈ ਉਹਦੇ ਵਾਸਤੇ ਇੱਕ ਵੀ ਕਦਮ ਨਹੀਂ ਚੱਕਿਆ, ਨਾ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਅਤੇ ਨਾ ਬਾਅਦ ਵਾਲੇ ਇਹਨਾਂ ਦੇ ਮੁੱਖ ਮੰਤਰੀ ਬਣੇ ਸੀ 2-3 ਮਹੀਨੇ ਲਈ ਚੰਨੀ ਜੀ, ਉਹ ਕਿਸੇ ਨੇ ਵੀ ਕੋਈ ਚਿੱਟੇ ਦੇ ਖਿਲਾਫ ਜਾਂ ਕੋਈ ਐਸੀ ਕੋਈ ਕਾਰਵਾਈ ਨਹੀਂ ਕੀਤੀ। ਅਤੇ ਹੁਣ ਇਹਨਾਂ ਨੂੰ ਕੀ ਅਧਿਕਾਰ ਹੈ ਜੀ ਇਹ ਐਵੇਂ ਬੋਲੀ ਜਾਣ ਉਹਦੇ ਉੱਤੇ ਕਿ ਚਿੱਟੇ ਦਾ ਬਦਲ ਇਹ ਹੈ ਉਹ ਹੈ? ਕੋਈ ਬਦਲ ਨਹੀਂ ਹੈ, ਕੋਈ ਕੁਛ ਨਹੀਂ ਹੈ। ਜੋ ਪੰਜਾਬ ਸਰਕਾਰ ਕਰ ਰਹੀ ਹੈ ਚਿੱਟੇ ਦਾ ਬਦਲ ਉਹੀ ਹੈ। ਜਾਂ ਤਾਂ ਦੇਖੋ ਜਿਹੜੇ ਬੰਦੇ ਬਣ ਜਾਣਗੇ ਵਪਾਰੀ, ਜਿਹੜੇ ਚਿੱਟੇ ਦਾ ਵਪਾਰ ਕਰਦੇ ਨੇ, ਤਾਂ ਪੰਜਾਬ 'ਚ ਉਹਨਾਂ ਨੂੰ ਰਹਿਣ ਦਾ ਹੱਕ ਹੈ, ਅਦਰਵਾਈਜ਼ ਪੰਜਾਬ 'ਚ ਰਹਿਣਗੇ ਨਹੀਂ, ਪੰਜਾਬ ਦੇ ਵਿੱਚੋਂ ਛੱਡ ਕੇ ਚਲੇ ਜਾਣਗੇ। ਇੱਥੇ ਚਿੱਟੇ ਦਾ ਵਪਾਰ ਚੱਲਣ ਨਹੀਂ ਦਿਆਂਗੇ। ਜਿਹੜੀ ਰਾਜਾ ਵੜਿੰਗ ਉਹਨਾਂ ਦੀ ਪੰਜਾਬ ਸਰਕਾਰ ਨੂੰ ਸਲਾਹ ਹੈ ਜਾਂ ਉਹਨਾਂ ਦੀ ਸੋਚ ਹੈ, ਉਹ ਕੋਈ ਬਹੁਤੀ ਵਧੀਆ ਨਹੀਂ ਹੈ, ਉਹਦੇ ਉੱਤੇ ਕੋਈ ਅਸਰ ਕਰਨ ਦੀ ਲੋੜ ਨਹੀਂ ਹੈ।
ਢਿੱਲੋਂ ਸਾਹਿਬ, ਜਿਹੜਾ ਪੀਲੇ ਪੰਜੇ ਦੀ ਕਾਰਵਾਈ ਹੋ ਰਹੀ ਹੈ ਨਸ਼ੇ ਦੇ ਸੌਦਾਗਰਾਂ 'ਤੇ, ਪਰ ਉਹ ਲੋਕਾਂ ਦਾ ਕੁਝ ਹੋਰ ਇਹ ਕਹਿਣਾ ਕਿ ਜਿਹੜੇ ਕਿ ਨਜਾਇਜ਼ ਇਨਕਰੋਚਮੈਂਟਾਂ ਕੀਤੀਆਂ ਹੈ ਉਹਨਾਂ ਉੱਤੇ ਪੀਲਾ ਪੰਜਾ ਚੱਲਿਆ, ਨਸ਼ੇ ਦੇ ਕਾਰੋਬਾਰ 'ਤੇ ਨਹੀਂ ਚੱਲਿਆ ਜਾ ਰਿਹਾ, ਖਾਨਾ ਪੂਰਤੀ ਕੀਤੀ ਜਾ ਰਹੀ ਹੈ।
ਨਹੀਂ ਦੇਖੋ, ਨਸ਼ਾ ਹੁਣ ਤੁਹਾਨੂੰ ਕਿਤੇ ਦਿਖਦਾ ਹੈ? ਚਿੱਟੇ ਵਾਲੇ ਜਿਹੜੇ ਸੀ ਥਾਂ ਥਾਂ ਤੁਰੇ ਫਿਰਦੇ ਸੀਗੇ, ਔਨਲਾਈਨ ਪੇਮੈਂਟਾਂ ਕਰਕੇ ਲੋਕਾਂ ਦੇ ਦਰਵਾਜ਼ੇ 'ਤੇ ਚਿੱਟੇ ਦੀ ਪੁੜੀ ਰੱਖ ਕੇ ਲੰਘ ਜਾਂਦੇ ਸੀ। ਤੁਹਾਨੂੰ ਹੁਣ ਕੋਈ ਬਦਲਾਅ ਨਜ਼ਰ ਨਹੀਂ ਆ ਰਿਹਾ ਭੱਟ ਸਾਹਿਬ? ਤੁਸੀਂ ਦੇਖ ਹੀ ਰਹੇ ਹੋਣੇ ਹੋ, ਜਾਂ ਜਿਹੜੀ ਸੰਗਤ ਸੁਣ ਰਹੀ ਹੈ ਮੈਨੂੰ ਇਸ ਵੇਲੇ, ਉਹਨਾਂ ਨੂੰ ਵੀ ਕੁਛ ਤਾਂ ਮਹਿਸੂਸ ਹੁੰਦਾ ਹੋਊਗਾ ਨਾ। ਦੇਖੋ, ਜਿਹੜਾ ਕੋਈ ਵੀ ਸਮਾਜ ਦੇ ਵਿੱਚ ਮਾੜੇ ਅਨਸਰ ਨੇ, ਉਹਨਾਂ ਦੇ ਉੱਤੇ ਜਦੋਂ ਸਖਤ ਕਾਰਵਾਈ ਹੁੰਦੀ ਹੈ, ਉਦੋਂ ਜਾ ਕੇ ਉਹਦੀ ਇੱਕ ਦਹਿਸ਼ਤ ਪੈਂਦੀ ਹੈ, ਅਤੇ ਉਸ ਦਹਿਸ਼ਤ ਦੇ ਨਾਲ ਜਿਹੜੇ ਲੋਕ ਹਰੇਕ ਲੱਲੀ ਛੱਲੀ ਫਿਰਦਾ ਚੱਕੀ ਵੀ ਹਾਂ, ਕੋਈ ਮੋਟਰਸਾਈਕਲ 'ਤੇ ਵੇਚ ਰਿਹਾ ਚਿੱਟਾ, ਕੋਈ ਕਾਸੇ 'ਤੇ ਵੇਚ ਰਿਹਾ, ਕੋਈ ਘਰਾਂ 'ਚ ਜਨਾਨੀਆਂ ਸ਼ਰੇਆਮ ਕਹਿ ਰਹੀਆਂ ਸੀ। ਹੁਣ ਦਿਖਾਓ, ਹੁਣ ਨਹੀਂ ਵੀਡੀਓ ਕਿਤੋਂ ਪੈਂਦੀ। ਹੁਣ ਕੋਈ ਵੀਡੀਓ 'ਤੇ ਕਿਸੇ 'ਤੇ ਆ ਕੇ ਨਹੀਂ ਕੋਈ ਲੇਡੀ ਨਹੀਂ ਕਹਿੰਦੀ ਕਿ ਮੈਂ ਵੇਚੂੰਗੀ, ਮੈਂ ਕਰੂੰਗੀ, ਕੋਈ ਨਹੀਂ ਐਸੀ ਗੱਲ ਹੈ। ਇਹ ਸਾਰਾ ਕੁਝ ਜਿਹੜਾ ਹੈ, ਇਹ ਸਾਰਾ ਪਿਛਲੀਆਂ ਸਰਕਾਰਾਂ ਨੇ, ਪਿਛਲੇ ਲੀਡਰਾਂ ਨੇ, ਜਿਹੜੇ ਹੁਣ ਵੱਡੇ ਵੱਡੇ ਦਾਅਵੇਦਾਰ ਬਣ ਰਹੇ ਨੇ, ਉਦੋਂ ਇਹਨਾਂ ਨੇ ਕੁਝ ਨਹੀਂ ਕੀਤਾ ਅਤੇ ਹੁਣ ਜਾ ਕੇ ਨਵੀਆਂ ਨਵੀਆਂ ਸਲਾਹਾਂ ਦਿੰਦੇ ਨੇ, ਉਹਨਾਂ ਦੀਆਂ ਸਲਾਹਾਂ ਉਹਨਾਂ ਨੂੰ ਮੁਬਾਰਕ ਨੇ।
ਢਿੱਲੋਂ ਸਾਹਿਬ, ਸਿਮਰਨਜੀਤ ਸਿੰਘ ਮਾਨ ਵੱਲੋਂ ਤੁਸੀਂ ਦੇਖਿਆ ਹੋਣਾ ਕਿ ਅਟਾਰੀ ਬਾਰਡਰ ਜਿਹੜਾ ਕਿ ਕ੍ਰਾਸ ਕੀਤਾ, ਉਹਨਾਂ ਨੇ ਕਿਹਾ ਕਿ ਰਸਤਾ ਖੋਲ੍ਹਿਆ ਜਾਵੇ, ਵਪਾਰ ਖੋਲ੍ਹਿਆ ਜਾਵੇ, ਕਿਵੇਂ ਦੇਖਦੇ ਹੋ ਜੀ ਕਾਰਵਾਈ?
ਸਿਮਰਨਜੀਤ ਸਿੰਘ ਮਾਨ ਦੇਖੋ ਹੈ ਤਾਂ ਸਿਆਣੇ ਲੀਡਰ ਨੇ, ਵੈਸੇ ਉਹਨਾਂ ਨੂੰ ਤਾਂ ਹੁਣ ਆਰਾਮ ਹੀ ਕਰਨਾ ਚਾਹੀਦਾ, ਨਹੀਂ ਉਹਨਾਂ ਨੂੰ ਬਹੁਤੀ ਨੱਠ ਭੱਜ ਕਰਨੀ ਚਾਹੀਦੀ। ਐਵੇਂ ਇਸ ਉਮਰੇ ਕੋਈ ਧੱਕਾ ਲੱਗ ਗਿਆ, ਗਰਮੀ ਦੇ ਮੌਸਮ ਦੇ ਵਿੱਚ ਵਿਚਾਰੇ ਤੰਗ ਹੋ ਜਾਣਗੇ। ਮੈਂ ਤਾਂ ਇਹੀ ਕਰੂੰਗਾ ਕਿ ਸਰ ਸਿਮਰਨਜੀਤ ਸਿੰਘ ਮਾਨ ਹੁਣੀ ਦੇਖੋ ਪੰਥ ਵਾਸਤੇ ਕੰਮ ਕਰਨਾ ਚਾਹੁੰਦੇ ਨੇ ਅਤੇ ਫਿਰ ਉਹ SGPC ਤੱਕ ਮੁਨੱਸਰ ਰਹਿਣ, ਕਾਹਨੂੰ ਐਵੇਂ ਆਲੇ ਦੁਆਲੇ ਭੱਜੇ ਫਿਰਦੇ ਨੇ। ਨਾ ਉਹਨਾਂ ਨੇ ਕਦੇ ਕੋਈ ਬਣਨਾ, ਨਾ ਲੈਣਾ ਨਾ ਦੇਣਾ। ਉਹ ਤਾਂ ਐਵੇਂ ਲੋਕਾਂ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਨੂੰ ਭੜਕਾਹਟ ਪੈਦਾ ਕਰਕੇ ਖਾਲਿਸਤਾਨੀ ਲੀਡਰ ਬਣ ਕੇ, ਨਾ ਖਾਲਿਸਤਾਨ ਦੇਖੋ ਉਹਨਾਂ ਤੋਂ ਬਣਨਾ ਨਾ ਬਣਿਆ, ਸਿਰਫ ਖਾਲਿਸਤਾਨ ਦੇ ਨਾਂ 'ਤੇ ਉਹਨਾਂ ਨੂੰ ਪੂਰੀ ਦੁਨੀਆ ਦੇ ਉੱਤੋਂ ਚੰਦਾ ਆਉਂਦਾ ਅਤੇ ਵੱਡੇ ਖਰਚੇ ਚੱਲਦੇ ਨੇ। ਹੁਣ ਉਹਨਾਂ ਦੇ ਵਿਚਾਰਿਆਂ ਦੇ ਪਹਿਲਾਂ ਚਿੱਠੀ ਜਿਹੜੀ ਸੀ ਉਹ ਮੈਂ ਸੁਣਿਆ ਸੀ ਕੋਈ 50,000 ਦੀ ਵਿਕਦੀ ਆ, ਕੋਈ 5 ਲੱਖ ਦੀ ਕਹਿੰਦਾ ਸੀ, ਮੈਨੂੰ ਨਹੀਂ ਪਤਾ ਵੀ ਇਹ ਕਿੰਨੇ ਦੀ ਹੈ। ਉਹ ਚਿੱਠੀਆਂ ਵੀ ਵਿਕਣੀਆਂ ਬੰਦ ਹੋ ਗਈਆਂ ਅਤੇ ਹੁਣ ਉਹ ਆਮਦਨ ਦਾ ਕੋਈ ਸਾਧਨ ਨਹੀਂ, ਹੋਰ ਪਾਸੇ ਕਿਤੇ ਉਹਨਾਂ ਨੂੰ ਐਂਟਰਟੇਨਮੈਂਟ ਵਾਸਤੇ ਹੈ ਨਹੀਂ। ਉਹ ਤਾਂ ਐਂਟਰਟੇਨਮੈਂਟ ਕਰ ਰਹੇ ਨੇ, ਦਿਖਾਵਾ ਕਰ ਰਹੇ ਨੇ, ਕੋਈ ਉਹਨਾਂ ਦੀ ਰਾਜਨੀਤੀ ਹੈ ਨਹੀਂ ਪੰਜਾਬ ਦੇ ਵਿੱਚ।
ਤੁਸੀਂ ਬਦਲਾਅ ਦੀ ਗੱਲ ਕੀਤੀ ਆ, ਬਦਲਾਅ ਲੋਕ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਬਦਲਾਅ ਹੋਇਆ, ਉਹਨਾਂ ਨੇ ਵੱਲੋਂ ਵੱਡੀਆਂ ਗੱਡੀਆਂ ਲੈ ਲਈਆਂ ਅਤੇ ਵੱਡੇ ਨਜ਼ਾਰੇ ਲੈ ਰਹੇ ਨੇ, ਮੌਜਾਂ ਉਹ ਮਾਰ ਰਹੇ ਨੇ, ਪਰ ਆਮ ਜਨਤਾ ਦਾ ਕਚੂੰਬਰ ਕੱਢਤਾ ਇਹਨਾਂ ਨੇ, ਕੀ ਕਹਿ ਰਹੇ ਹੋ?
ਨਹੀਂ ਜੀ, ਕੰਜ਼ਿਊਮਰ ਜਿਹੜਾ ਹੈ, ਕੰਜ਼ਿਊਮਰ ਕੋਈ ਨਹੀਂ ਕੱਢਿਆ ਜੀ। ਕਚੂੰਬਰ ਦੀ ਗੱਲ ਤੁਸੀਂ ਜਿਹੜੀ ਕਰਦੇ ਹੋ, ਉਹ ਦੇਖੋ 600 ਯੂਨਿਟਾਂ ਤੱਕ ਬਿਜਲੀ ਫ੍ਰੀ ਕਰਕੇ ਅਸੀਂ 90% ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਹੈ, ਇਹ ਕਚੂੰਬਰ ਕੱਢਿਆ ਜੀ। ਇਸ ਤੋਂ ਬਿਨਾਂ ਦੇਖੋ ਅਸੀਂ ਲਗਭਗ 800 ਤੋਂ ਲੈ ਕੇ 1000 ਤੱਕ ਅਸੀਂ ਮੁਹੱਲਾ ਕਲੀਨਿਕ ਜਿਹੜੇ ਆ ਉੱਥੇ ਫ੍ਰੀ ਦਵਾਈਆਂ ਅਤੇ ਸਭ ਤਰ੍ਹਾਂ ਦੇ ਟੈਸਟ ਜਿਹੜੇ ਆ ਉਹ ਫ੍ਰੀ ਆ, ਉਹ ਲੋਕਾਂ ਦਾ ਕਚੂੰਬਰ ਕੱਢਿਆ ਜੀ। ਬੱਸਾਂ ਦੇ ਵਿੱਚ ਅਸੀਂ ਫ੍ਰੀ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ ਉਹਨਾਂ ਨੂੰ ਸਫ਼ਰ ਦੀ ਸਹੂਲਤ ਦੇ ਰਹੇ ਹਾਂ, ਉਹ ਅਸੀਂ ਲੋਕਾਂ ਦਾ ਕਚੂੰਬਰ ਕੱਢਿਆ ਜੀ। ਪੰਜਾਬ ਦੇ ਵਿੱਚ ਅਸੀਂ ਨੱਥ ਪਾਈ ਹੈ ਜਿਹੜੀ ਕਰਪਸ਼ਨ ਹੋ ਰਹੀ ਹੈ। ਤਹਿਸੀਲਦਾਰ ਇੱਕਦਮ ਇੱਕ ਰਾਤ ਦੇ ਵਿੱਚ ਸਾਰੀ ਪੰਜਾਬ ਦੇ ਤਹਿਸੀਲਦਾਰ ਇੱਕ ਸਿਰੇ ਤੋਂ ਦੂਜੇ ਸਿਰੇ 2-200 3-300 ਕਿਲੋਮੀਟਰ ਦੇ ਮਾਰੇ ਬਦਲ ਕੇ, ਅਤੇ ਹੁਣ ਜਿਹੜੇ ਨਵੇਂ ਆਏ ਨੇ ਲੋਕ ਕਹਿ ਰਹੇ ਨੇ, ਲੋਕ ਬੜੇ ਖੁਸ਼ ਨੇ, ਲੋਕ ਇਸ ਗੱਲੋਂ ਹੈਰਾਨ ਨੇ ਕਿ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਰਜਿਸਟਰੀ ਬਿਨਾਂ ਕਿਸੇ ਕਰਪਸ਼ਨ ਤੋਂ ਹੋਈ ਹੈ, ਬਿਨਾਂ ਪੈਸਾ ਦਿੱਤਿਆਂ ਹੋਈ ਹੈ ਜੀ, ਔਰ ਇੱਕਦਮ ਵਧੀਆ ਢੰਗ ਨਾਲ ਹੋ ਗਈ, ਕੋਈ ਇਤਰਾਜ਼ਬਾਜ਼ੀ ਨਹੀਂ ਹੋਈ। ਇਹ ਕੋਈ ਕਚੂੰਬਰ ਕੱਢਿਆ ਹੋਇਆ ਜੀ। ਸੋ ਜਿਹੜੀ ਇਹ ਲੋਕਾਂ ਨੇ ਇਤਰਾਜ਼ ਲਾਉਣਾ ਨਾ, ਇਹਨਾਂ ਨੇ ਕਹਿਣਾ ਕਚੂੰਬਰ ਕੱਢਿਆ, ਉਹ ਸਾਡੀਆਂ ਚੰਗੀਆਂ ਗੱਲਾਂ ਉਹਨਾਂ ਨੂੰ ਕਚੂੰਬਰ ਲੱਗਦੀਆਂ ਨੇ, ਲੇਕਿਨ ਸਾਡੀਆਂ ਚੰਗੀਆਂ ਗੱਲਾਂ ਲੋਕਾਂ ਨੂੰ ਬਹੁਤ ਚੰਗੀਆਂ ਲੱਗਦੀਆਂ ਨੇ। ਅੱਜ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਬਣਿਆ ਕਿ ਆਮ ਆਦਮੀ ਪਾਰਟੀ ਇੱਕ ਬਹੁਤ ਵਧੀਆ ਰਾਜ ਕਰਨ ਵਾਲੀ ਪਾਰਟੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਬੜੇ ਅੱਛੇ ਢੰਗ ਦੇ ਨਾਲ ਕਰਪਸ਼ਨ ਰਹਿਤ ਪੰਜਾਬ ਦੇ ਵਿੱਚ ਚਲਾ ਰਹੇ ਹੈ। ਅਗਲੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਫ਼ ਕਰ ਦਿਆਂਗੇ, ਕਰਪਸ਼ਨ ਕਰੁਪਸ਼ਨ ਕੋਈ ਨਸ਼ੇ ਵਾਲਾ ਨਹੀਂ ਰਹੂਗਾ, ਕਰਪਸ਼ਨ ਵਾਲਾ ਨਹੀਂ ਰਹੂਗਾ। ਜੋ ਇਮਾਨਦਾਰੀ ਨਾਲ ਸਰਵਿਸ ਕਰਨੀ ਚਾਹੂਗਾ ਉਹੀ ਰਹੂਗਾ, ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਬੇਰੁਜ਼ਗਾਰ ਨੇ, ਸਭ ਭਰਤੀ ਕਰਨ ਨੂੰ ਬੈਠੀ ਹੈ ਸਰਕਾਰ। ਸਰਕਾਰ ਮਿੰਟ ਲਾਊਗੀ। ਆ ਤਹਿਸੀਲਦਾਰਾਂ ਵਾਲਾ ਜਿਹੜਾ ਚੱਲਿਆ ਹੈ ਨਾ ਪੰਜਾ, ਇਹ ਪੰਜਾ ਜਿਹੜੇ ਕਰਪਸ਼ਨ ਕਰਦੇ ਆ ਉਹਨਾਂ ਤੇ ਵੀ ਚੱਲ ਜੂਗਾ, ਐਸੀ ਕੋਈ ਵੱਡੀ ਗੱਲ ਨਹੀਂ ਹੈ।
ਤੁਸੀਂ ਕਰਪਸ਼ਨ ਦੀ ਗੱਲ ਕੀਤੀ ਆ, ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਹੋਈਆਂ ਚੋਰੀ, ਤੇ ਕਿਸਾਨ ਅੱਜ ਵਿਧਾਇਕਾਂ ਦਾ ਘਿਰਾਓ ਕਰ ਰਹੇ ਨੇ। ਅੱਜ ਗੈਰੀ ਵੜਿੰਗ ਦਾ ਘਿਰਾਓ ਕੀਤਾ ਗਿਆ ਤੇ ਉਹਨਾਂ ਨੇ ਨਾਅਰੇ ਲਾਏ ਨੇ ਕਿ ਟਰਾਲੀ ਚੋਰ ਟਰਾਲੀ ਕੱਢੋ ਸਾਡੀ ਕਿਤੇ ਆਮ ਆਦਮੀ। ਕਿਵੇਂ ਦੇਖਦੇ ਜੀ?
ਦੇਖੋ, ਇਹ ਉਹ ਲੀਡਰ ਟਰਾਲੀ ਚੋਰ ਕਹਿ ਰਹੇ ਨੇ ਜਿਹੜੇ ਵਿਚਾਰੇ ਲੀਡਰੀ ਦੇ ਵਿੱਚ ਉੱਥੇ ਚੱਲਦੇ ਸੀ, ਉਹਨਾਂ ਦਾ ਕੰਮ ਕਰ ਜਾ ਤੇ ਹੁਣ ਉਹਨਾਂ ਦੀ ਲੀਡਰੀ ਜਿਹੜੀ ਆ ਉੱਥੇ ਬੰਦ ਹੋਈ ਹੋਈ ਹੈ, ਹੋਰ ਉਹਨਾਂ ਕੋਲੇ ਕੋਈ ਕੰਮ ਕਾਰ ਹੈ ਨਹੀਂਗਾ। ਉਹ ਹੁਣ ਜਦੋਂ ਮੋਰਚਿਆਂ ਤੋਂ ਚਲੇ ਗਏ, ਦੇਖੋ ਮੋਰਚਿਆਂ ਦੇ ਉੱਤੇ ਬੈਠੇ ਸੀ, ਉਹਨਾਂ ਦੀ ਕੋਈ ਗੱਲ ਸੁਣੀ ਨਹੀਂ ਸੀ ਜਾ ਰਹੀ, ਕੇਂਦਰ ਸਰਕਾਰ ਤੇ ਉਹਦਾ ਕੋਈ ਅਸਰ ਨਹੀਂ ਸੀ ਹੋ ਰਿਹਾ। ਪੰਜਾਬ ਦੀ ਸਾਰੇ ਦੀ ਜਨਤਾ ਜਿਹੜੀ ਸੀ ਇਹਨਾਂ ਮੇਨ ਬਾਰਡਰਾਂ ਦੇ ਉੱਤੋਂ ਆਲੇ ਦੁਆਲੇ ਨੂੰ ਘੁੰਮ ਘੁੰਮ ਕੇ ਆਉਂਦੀ ਸੀ, ਬੜੇ ਪਰੇਸ਼ਾਨ ਸੀ ਲੋਕ, ਰੋਜ਼ ਦਾ ਆਉਣਾ ਜਾਣਾ ਬੜਾ ਮੁਸ਼ਕਲ ਹੋਇਆ ਹੋਇਆ ਸੀ। ਇਹ ਕਿਸਾਨ ਲੀਡਰਾਂ ਨੂੰ ਵੀ ਸੋਚਣਾ ਚਾਹੀਦਾ ਸੀਗਾ, ਲੇਕਿਨ ਉਹਨਾਂ ਨੇ ਸੋਚਿਆ ਨਹੀਂ। ਤੇ ਦੂਜੇ ਪਾਸੇ ਦੇਖੋ, ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲਬਾਤ ਦੀ ਟੇਬਲ ਤੇ ਬੈਠੇ ਆ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਿਹੜਾ ਤੁਸੀਂ ਕੱਲ੍ਹ ਨੂੰ ਲਾ ਰਹੇ ਹੋ ਮੋਰਚਾ, ਘਿਰਾਓ ਕਰ ਰਹੇ ਹੋ, ਉਹਦਾ ਕੀ ਕਰੋਗੇ? ਠੋਕ ਕੇ ਕਹਿੰਦੇ ਜੀ ਉਹ ਤਾਂ ਅਸੀਂ ਕਰਾਂਗੇ ਕਰਾਂਗੇ। ਫਿਰ ਮੁੱਖ ਮੰਤਰੀ ਨੇ ਕੋਈ ਮਾੜੀ ਤਾਂ ਨਹੀਂ ਗੱਲ ਕਹੀ, ਸਰ ਭਗਵੰਤ ਸਿੰਘ ਉਹਨਾਂ ਨੇ ਇਹ ਕਿਹਾ ਵੀ ਜੇ ਤੁਸੀਂ ਘਿਰਾਓ ਕਰਨਾ ਹੀ ਆ ਫਿਰ ਮੇਰੇ ਕੋਲ ਕਿਉਂ ਬੈਠੇ ਹੋ? ਫਿਰ 2.5 ਮਹੀਨੇ 2.5 ਘੰਟੇ ਹੋ ਗਏ ਮੇਰੇ ਨਾਲ ਗੱਲਬਾਤ ਚਲਾਉਂਦੇ ਆ, ਜੇ ਗੱਲਬਾਤ ਦਾ ਅਸਰ ਹੀ ਕੋਈ ਨਹੀਂ, ਕੱਲ੍ਹ ਨੂੰ ਤੁਸੀਂ ਘਿਰਾਓ ਕਰਨਾ ਹੀ ਕਰਨਾ ਤੇ ਫਿਰ ਭਾਈ ਤੁਸੀਂ ਜਾਓ, ਫਿਰ ਕਰ ਲਓ ਘਿਰਾਓ ਆਪਣਾ, ਫਿਰ ਉਸ ਢੰਗ ਨਾਲ ਚਲੋ। ਮੁੱਖ ਮੰਤਰੀ ਉੱਠ ਕੇ ਚਲੇ ਗਏ। ਪੰਜਾਬ ਸਰਕਾਰ ਜਿਹੜੀ ਹੈ ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਦੇਖੋ, ਮੈਂ ਵੀ ਹੁਣ ਕੱਲ੍ਹ ਹੈ ਮੈਂ ਮੰਡੀਆਂ ਚੈੱਕ ਕੀਤੀਆਂ ਨੇ, ਮੇਰਾ ਕਿਸਾਨਾਂ ਨਾਲ ਸੰਬੰਧਿਤ ਮੇਰਾ ਮਹਿਕਮਾ ਹੈ, ਮੈਂ ਆਪ ਖੁਦ ਕਿਸਾਨ ਹਾਂ। ਹੁਣ ਮੈਂ ਜਾ ਰਿਹਾ ਥੋੜ੍ਹੀ ਦੇਰ ਨੂੰ, ਮੈਂ ਕੰਡੇ ਲੈ ਕੇ, ਇਲੈਕਟ੍ਰੋਨਿਕ ਕੰਡੇ ਨੇ ਵਜ਼ਨ ਕਰਨ ਵਾਸਤੇ, ਮੈਂ ਕਿਸਾਨਾਂ ਦੇ ਹੱਕ 'ਚ ਹੀ ਜਾ ਰਿਹਾ ਹਾਂ। ਕਿਸਾਨ ਲੀਡਰਾਂ ਨੂੰ ਹੋ ਸਕਦਾ ਵੀ ਉਹਨਾਂ ਦੇ ਵਾਸਤੇ ਨਾ ਜਾਂਦੇ ਹੋਈਏ, ਲੇਕਿਨ ਅਸੀਂ ਹਰ ਗਰੀਬ ਤੇ ਹਰ ਉਸ ਕਿਸਾਨ ਨੇ ਜਿਹਨੇ ਮਿਹਨਤ ਕਰਕੇ ਆਪਣੀ ਫਸਲ ਪੈਦਾ ਕੀਤੀ ਹੈ, ਉਹਦੇ ਹੱਕਾਂ ਦੀ ਰਾਖੀ ਕਰਨ ਵਾਸਤੇ ਵਚਨਬੱਧ ਹਾਂ, ਉਹ ਕਰਾਂਗੇ।